ਲੋ ਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਲਓ ਜੀ, ਵੀ ਕੰਧ ਚੱਕਤੀ ਗੱਬੇ ਤੇ, ਹੁਣ ਸਾਰਾ Shed ਖੁੱਲਾ ਬਣਾ ਦੇਣਾ ਇਹਨੇ ਇਹ। ਹੁਣ ਆਹ ਗਾਡਰ ਕੱਟਣੇ ਕਿਤਨੇ, ਫੇਰ ਐਨ ਵੱਡਾ Shed ਹੋ ਜਾਣਾ। ਹੁਣ ਗਾਡਰ ਗੱਬੇ ਅੜਦੇ ਇਹ। ਦੇਖਦੇ ਆ ਕਿੱਦਾਂ ਨੰਬਰ ਲੱਗਦਾ ਇਹਨਾਂ ਦਾ। ਪੰਜ ਚਾਰ ਦਿਨ ਤੱਕ ਲੱਗ ਜਾਣਾ ਉਮੀਦ ਇਹਨਾਂ ਦਾ ਵੀ ਨੰਬਰ। ਹਲੇ ਤਾਂ ਕੰਧ ਢਾੜਨੀ ਆ ਡੰਗਰਾਂ ਥੱਲੇ ਤੇ ਫਰਸ਼ ਪੱਟਣਾ, ਫੇਰ ਮਿੱਟੀ ਖੜਾ ਹੋਣੀ ਆ। ਮਿੱਟੀ ਖੜਾ ਕੇ ਫੇਰ ਲੇਵਲ ਦੇਖਦੇ ਆ। ਡੰਗਰ ਉਧਰ ਵੀ ਨਹੀਂ ਭੇਜ ਸਕਦੇ ਹਲੇ, ਉਧਰ ਵੀ ਰਹਿੰਦਾ ਇਹ, ਨਹੀਂ ਤਾਂ ਉਧਰ ਭੇਜ ਦੇਣੇ। ਤੇ ਇੱਧਰ ਹੁਣ ਕੱਚੇ 'ਚ ਬੰਨ ਕੇ ਰੱਖਾਂਗੇ ਪੰਜ ਚਾਰ ਦਿਨ, ਤੇ ਕੱਚੇ 'ਚ ਖੜੇ ਰਹੋਗੇ। ਹੂੰ ਲੱਗਿਆ ਵਾ ਸੀਮੈਂਟ ਤੇਜ਼
ਵੀ ਕਹਿੰਦਾ ਪ੍ਰਵੀਨ, ਪ੍ਰਵੀਨ ਵੀ ਕਹਿੰਦਾ ਕਿ ਬਹੁਤਾ ਹੀ ਤੇਜ਼ ਲਾਇਆ ਵਾ।
ਹੈ। ਲੈ ਉਹ ਮਿਸਤਰੀ ਨਹੀਂ ਲਾਇਆ ਵਾ ਇਹ, ਇਹ ਕਿਹੜੇ ਆਪ ਕਰੀ ਵੀ ਆ। ਇਹ ਆ ਇੱਕ ਨਹੀਂ ਹੁੰਦਾ ਫਿਰ, ਜਦ ਦੇਣ ਨਹੀਂ ਹੁੰਦੀ ਚੀਜ਼ ਫਿਰ ਬਹੁਤ ਔਖਾ ਲੱਗਦਾ। ਬਣਾਉਣ ਵੇਲੇ ਐਂ ਲੱਗਦਾ ਵੀ ਸੀਮੈਂਟ ਖਰੇ ਮਾੜਾ ਹੀ ਆ, ਖਾਸਾ ਸਾਰਾ ਲਾ ਦੂ, ਜਦ ਤਾਂ ਲਾਈ ਜਾਂਦੇ ਆ। ਚੱਲ ਕੋਈ ਨਹੀਂ, ਦਸ ਮਿੰਟ ਹੋਰ ਲਾ ਜੂ, ਇੱਟਾਂ ਤਾਂ ਘੱਟੇ ਬਚਣੀਆਂ ਇਹਦੇ ਵਿੱਚੋਂ। ਉਹ ਕੰਮ ਚੱਲਦਾ ਪਰ ਉਲਝਿਆ ਵਾ ਬਹੁਤ ਆ। ਮਿਸਤਰੀ ਕਹਿੰਦਾ ਫਰਸ਼ ਪਾਉਣਾ, ਕੰਮ ਹਲੇ ਸੈੱਟ ਨਹੀਂ ਹੋ ਰਿਹਾ। ਉਧਰ ਹਲੇ ਉਹ ਖੁੰਝੇ ਵਿੱਚ ਫਰਸ਼ ਪਾਉਣਾ, ਉੱਥੇ ਮਿੱਟੀ ਨਹੀਂ ਪੂਰੀ ਹੋਈ, ਬਜਰੀ ਨਹੀਂ ਪੂਰੀ ਹੋਈ। ਤਾਂ ਫਿਰ ਇੱਧਰ ਹੁਣ ਬਜਰੀ ਵੀ ਕੁੱਟਣ ਲਾਏ ਵਿੱਚ ਵਿੱਚੇ ਬਜਰੀ ਪਾ ਰਹੇ ਆ। ਦੇਖਦੇ ਆ ਹੈਂ ਕਿਆ ਕਹਿੰਦਾ, ਬਾਕੀ ਦੇਖਦੇ ਆ ਕਿਆ ਬਣਦਾ ਜੀ, ਵੀ ਕਿੰਨੀ ਕੁ ਬਜਰੀ ਕੁੱਟ ਹੁੰਦੀ, ਘਟਦੀ ਵੱਧਦੀ। ਬਾਕੀ ਮੌਸਮ ਵੀ ਗੜਬੜ ਆ, ਕੋਈ ਪਤਾ ਨਹੀਂ, ਮੀਂਹ ਦੀ ਵੀ ਸੰਭਾਵਨਾ ਬਣੀ ਵੀ ਆ ਪੂਰੀ। ਬਾਕੀ ਦੇਖਦੇ ਆ ਕਿਆ ਬਣਦਾ ਜੀ। ਇੱਥੇ ਵੀ ਪਾਉਣਾ ਇੱਕ ਫਰਸ਼, ਇੱਕ ਉੱਧਰ ਆ ਫਰਸ਼, ਇੱਕ ਅੰਦਰ ਪਾਉਣ ਦੀ ਸਲਾਹ ਹੈ ਥੋੜੀ ਜੀ। ਬਾਕੀ ਦੇਖਦੇ ਆ ਹੁਣ ਵੀ ਬਣਦਾ। ਬੜਾ ਖੌਰੂ ਪਾਇਆ ਤੁਸੀਂ, ਚੁੱਪ ਕਰਕੇ ਕੰਮ ਕਰੀ ਜਾਓ। ਦੇਵਰਾਜ ਬੋਗਾ ਪਾਉਂਦੇ ਆ ਇਹ। ਹਾਂ ਕਿਆ ਤਾਂ ਇੰਨਾ ਕੰਮ ਕਰਦੀ ਆ ਤੂੰ, ਇਹਨੂੰ ਮੈਡਲ ਦੇਣਾ ਆਪਾਂ ਨੇ ਵੀ ਇਹ ਕੰਮ ਬਹੁਤ ਕਰਦੀ ਆ। ਇਹ ਬੋਲਦੀ ਸਭ ਤੋਂ ਜ਼ਿਆਦਾ, ਕੰਮ ਘੱਟ ਕਰਦੀ, ਰੌਲਾ ਜ਼ਿਆਦਾ ਪਾਉਂਦੀ ਆ ਇਹ। ਹਾਂ ਹਾਂ ਚੱਲ ਦੇਖਦੇ ਆ ਜੀ, ਫਿਰ ਲਿਆਉਂਦੇ ਆ ਮਸ਼ੀਨ। ਹੁਣ ਸੀਮੈਂਟ ਲਿਆਂਦਾ ਤਾਂ ਉਹ ਮਸ਼ੀਨ ਪਾ ਕੇ ਲਿਆਉਣੀ ਆ ਫਿਰ। ਲਓ ਜੀ, ਲੱਗੇ ਕੰਮ ਸਟਾਰਟ ਕਰਨ। ਦੇਖ ਲਾ ਪਾਲਾ ਜਿੱਧਰ ਨੂੰ ਲੋਟ ਆ, ਲੱਗੇ ਸ਼ੁਰੂ ਕਰਨ ਖੋਲੀ ਵਿੱਚ ਪਾਉਣ। ਉਹ ਪਰਾਂ ਘੱਟ ਇੱਕ ਤਸਲਾ। ਬਾਕੀ ਇੱਧਰ ਹੁਣ ਦੇਖਦੇ ਆ ਕਿੰਨਾ ਕੁ ਨਿਬੜਦਾ ਕਿੰਨਾ ਨਹੀਂ। ਕੰਮ ਸਟਾਰਟ ਕਰਤਾ ਹੈਂ।
ਉਹ ਤਾਂ ਛੋਟਿਆਂ ਵੀ ਹੋਣਾ ਮੈਂ ਉਹ ਰਹਿਣ ਦਾ ਰੋੜੀ ਪਾਉਣ ਵਾਲਾ।
ਦੇਖ ਲਾ ਉਹ ਜਿੱਕਣਾ ਲੋਟ ਆ, ਕੋਈ ਨਹੀਂ।
ਸਵਾਗਤ ਵੀ ਕਰਤਾ ਜਿੱਥੇ ਬੰਦ ਤੇ ਪਈ ਵੇ ਗਾਹ ਪਾਤਾ ਉਹਨਾਂ ਨੇ।
ਆਹ ਬੰਦ ਤੇ ਕੱਟੇ ਕੱਟੀ
ਅਗਰ ਜ਼ਰੂਰਤ ਪੜੀ ਰੇਸ਼ੋ ਦੇਖ ਕੇ ਫਿਰ ਦੁਬਾਰੇ ਹਾਂ
ਉਹ ਬਾਅਦ ਚ ਦੇਖ ਲਾਂਗੇ, ਡਿਊਟੀ ਅਲੱਗ ਅਲੱਗ ਲਾ ਦੇ ਇਹਨਾਂ ਦੀ।
ਇਹ ਮੈਂ ਭਰਦਾ ਏ ਬਜਰੀ ਹੋਰ ਪਾਣੀ।
ਮਹਾਰਾਣੀ
ਲੈ ਬਈ ਭਾਰਤਾ ਖੌਰੂ ਅੱਬੇ ਖੋਲੀ ਦਾ ਦਿੱਤਾ ਨਵੇੜ ਹੈ। ਹੁਣ ਇਹ ਫਰਸ਼ ਦੀ ਵਾਰੀ, ਇੱਕ ਵਾਰੀ ਠੀਹੇ ਲਾ ਦਈਏ ਤੇ
ਉਹ ਡੰਗੜ ਡੰਗੜ
ਫੇਰ ਚੱਲੂ।
ਇਹ ਡੰਗੜ ਡੰਗੜ ਹੋਈ।
ਪਹਿਲਾਂ ਦੇ ਦੇ ਉਹਨੂੰ।
ਉਹ ਖਾਤਾ ਸਾਡੇ ਤੇ ਕੰਮ ਤਾਂ ਕਰਦਾ ਅੱਧਾ ਮਾਲ ਮਾਲ
ਆ ਜਿਹੜੀ ਇੱਟਾਂ ਦਬੀਆਂ ਵੀਆਂ ਇਹ
ਹੈ। ਆਪਾਂ ਨੇ ਜਿਹੜਾ ਮਾਲ ਪਾਉਣਾ ਸੂਤ ਵਿੱਚ ਪਾਉਣਾ, ਇੱਟਾਂ ਦੇ ਮੂੰਹ ਚੱਕ ਲੈਣੇ।
ਬਾਅਦ ਚ ਕੋਈ ਵੀ ਤਾਂ
ਹਾਂ, ਉਹਦਾ ਕੋਈ ਉਹ ਨਹੀਂ ਕਰ ਦਿੰਦੇ ਸੱਚ। ਧਾਗਾ ਲਾਓ ਇਹਦੇ ਬਥੇਰੇ ਪਊਗਾ ਹੁਣੀ ਕਰਨਾ, ਬਾਹਰ ਵਾਲਾ ਕਿਆ ਕੰਮ।
ਮੈਂ ਬਾਅਦ ਤੇ ਲੱਗ ਗਿਆ।
ਉਹੀ ਕਹਿੰਦਾ ਹੋਰ ਕਿਤੇ ਫਿਰ ਬਜਰੀ ਚ ਆ ਗਈਆਂ ਫਿਰ ਤਾਂ ਹਿੱਲਣਾ ਵੀ ਨਹੀਂ।
ਹਾਂ,
ਨਾ ਨਾ, ਘੰਟਾ ਡੇਢ ਘੰਟਾ ਜਿੱਕਾ ਮਰਜੀ ਹਿਲਾ।
ਉਹ ਫਿਰ ਹੀ ਕਹਿੰਦਾ ਉੱਪਰ ਟਰੈਕਟਰ ਟਰੂਕਟਰ ਆਈ ਗਿਆ ਉਧਰ, ਆਪਾਂ ਕਿਹੜਾ ਸੂਤ ਲਾਇਆ ਉਦੋਂ ਅੱਧਾ ਪਤਾ।
ਆਈ ਗਿਆ। ਨਾਲੇ ਆਪਾਂ ਘੁੰਮੇ ਆ ਉਰੇ।
ਆਹ ਬਾਬੇ ਜੀ ਕਹਿੰਦੇ ਥੋੜਾ ਵਜੇ ਨਾ ਪੁੱਛ ਲੈ।
ਹਾਂ,
ਚੱਲ
ਟਰੈਕਟਰ ਵੀ ਚੜੇ, ਆਈ ਦੀ ਗੱਲ ਨਹੀਂ, ਟਰੈਕਟਰ ਵੀ ਆਦੇ ਮੂਹਰਲੇ ਟਾਇਰ।
ਚੱਲ ਚੱਲ ਗਾਹਾਂ
ਆ ਲਾ ਲਓ ਬਸ ਆਹ ਧਾਗਾ, ਐਂ ਐਂ ਧਾਗਾ ਲਾ ਲਓ ਐਂ।
ਹੂੰ
ਉਹ ਠੀਕ ਹੈ ਚੱਲੂ।
ਲਾ ਦੋ ਐਨ। ਖੋਲੀ ਤਾਂ ਹੋ ਗਈ, ਹੁਣ ਵਿੱਚ ਰਹਿ ਗਿਆ ਨੇਰੂ ਮਾਰਨੇ ਨੂੰ। ਲੱਭੇ ਕਰਤੀ ਢਮੌਲ ਵੀ ਪਾਣੀ ਬਾਹਰ ਦਾ ਅੰਦਰ ਨੂੰ ਨਾ ਜਾਵੇ। ਇੱਧਰ ਨੂੰ ਹੀ ਬਣਾਤਾ ਵੀ ਪਾਣੀ ਦਾ ਇੱਧਰ ਹੀ ਨਿਕਲੂ। ਹੂੰ ਕਿਆ ਉਲਝੀ ਜਾਂਦਾ ਇੱਥੇ ਥੋੜੀ ਜਿਹੀ ਰੋੜੀ ਜ਼ਿਆਦਾ ਅਸਲ ਚ ਮਿਸਤਰੀ ਤਾਂ ਉਰੇ ਬਜਰੀ ਘੱਟ ਪਈ ਆ।
ਰੋੜੀ ਜ਼ਿਆਦਾ। ਹਾਂ ਹਾਂ
ਰੂੜੀ ਦਾ ਪਾਈ ਤਾਂ ਪਰ ਆਪਣੇ ਉਹ ਹਲੀ ਨਾ ਇੱਥੇ ਦਬੀ ਨਹੀਂ ਜਗ੍ਹਾ ਜਗ੍ਹਾ ਕਹਿਣੀ ਸੀ।
ਇੱਥੇ ਕੈੜਾ ਤਾ
ਹਾਂ, ਐਂ ਬੋਲਣਾ
ਖੁੱਲ ਕੇ ਬੋਲ
ਉਹ ਲੈ ਮਾੜਾ ਜਿਹਾ।
ਮੈਂ ਦੱਸਿਆ ਸੀ ਪਾਣੀ
ਵੀ ਕਿਆ ਨੁਕਸਾ,
ਜਗ੍ਹਾ ਹੀ ਕਿਹੜੀ ਸੀ,
ਜਗ੍ਹਾ ਹੀ ਭਾਰੀ ਆ ਕੋਈ। ਠੀਕ ਆ।
ਜਗ੍ਹਾ ਹੀ ਪਾਰੀ ਆ।
ਉਦਣ ਵੀ ਉੱਥੇ ਬਹੁਤ ਕੈੜੀ ਸੀ, ਪਰ ਆਪ ਵੀ ਫਿਰ ਕੈੜਾ ਹੋਣਾ ਪਿਆ ਜਗ੍ਹਾ ਸੈੱਟ ਕਰਨੇ ਨੂੰ।
ਜਿੰਨੇ ਨੇ ਬਾਬੇ ਠੀਏ ਲਾਤੇ ਇੰਨੇ ਦਾ ਸਾਰਾ ਸਮਾਨ ਪਾ ਦੇਣਾ ਤੇ ਇਹਨੇ ਦੇਖ ਲੈ ਹੈ।
ਫਿਰ ਜੇ ਨਾ ਲਾਏ ਬਾਈ ਫਿਰ ਹੋਰ ਕੰਮ ਖਰਾਬ ਹੋ ਜਾਣਾ।
ਇਹ ਪਾਣੀ ਗਲਾਸ ਨੂੰ ਨਹੀਂ ਜਾਂਦਾ
ਸਾਲਾ
ਪਾਣੀ ਵੀ ਅੰਦਰ ਨੂੰ ਜਾਊ।
ਮਿਸਤਰੀ ਸਾਲਾ ਪਸੰਦ ਤੋਂ ਇੱਧਰ ਵਾ ਜਾਂਦਾ।
ਚੱਲ ਅੱਗੇ
ਇਹ ਖਵਾਜੇ ਦੀ ਆਪਣੀ ਮਰਜ਼ੀ ਹੁੰਦੀ ਹੈ।
ਮੈਂ ਕਿਹਾ ਇੱਟਾਂ ਚੱਕ ਦੇ ਮਾੜੀ ਜਿਹੀ ਮੂਹਰੇ ਤੋਂ ਉੱਚੀਆਂ ਇੱਕਣੀ ਥੱਲੇ ਸਾਈ ਦੇ ਕੋਈ ਗਾਟੀ ਦੇ ਦੇ ਚਾਹੇ ਇੱਕਣੀ ਕੋਈ ਦੇ ਦੇ।
ਲਾ ਲਾ ਲਗਾ
ਮਿੱਟੀ ਮੰਗਾ ਲਾ ਨਹੀਂ ਇੱਕ ਤਸਲਾ। ਇਹ ਦਬ ਗਈਆਂ ਇਹ।
ਅਸਾਂ ਦਸ ਫੁੱਟ ਦਾ ਬੰਦਾ ਨਹੀਂ ਦਿਖਦਾ ਕਿਹੜਾ
ਹਾਂ ਲੈ ਛੇੜ ਤੂੰ ਮਿਸਤਰੀ ਨੂੰ।
ਕਿੰਨੇ ਫੁੱਟ ਦਾ? ਕਿੰਨੇ? ਸੱਤ ਫੁੱਟ ਦਾ ਬੰਦਾ ਭਾਈ ਆਪਣੇ ਨੂੰ ਸੱਤ ਫੁੱਟ ਦਾ ਕਹਿੰਦਾ ਯਾਰ।
ਇਹ ਬਾਬੇ ਨੂੰ ਪਤਾ ਹੋਊ ਬਾਈ ਹੁਣ ਵੀ ਸੱਤ ਫੁੱਟ ਦਾ ਕਿੰਨੇ ਦਾ।
ਮੰਨ ਲਾ ਤੇ ਥੱਲੇ ਦੇ ਪੀਤਾ ਮੋੜ ਕੇ ਮਿਲਦਾ ਹੋਣਾ ਦੋ ਫੁੱਟ।
ਮੈਨੂੰ ਉੱਚਾ ਲੱਗਦਾ ਸਖੇ ਤਾਗੇ ਨਾਲੋਂ।
ਹਾਂ ਹਾਂ, ਇਹ ਤਾਂ ਹੋ ਗਿਆ।
ਚੱਲ ਕਰੀਏ ਸ਼ੁਰੂ ਫਿਰ। ਲਓ ਜੀ, ਇਹ ਫਰਸਾ ਦਾ ਗਿਆ ਨਿਬੜ।
ਉਹ ਕਿਹੜਾ ਕਹੀਏ ਖਿੱਚ ਲਵਾ ਰਹਾ
ਆ ਦੇ ਦੇ ਕਹੀ ਜਾਵੇ।
ਉਹ ਵੀ ਕਹੀਂ ਨਹੀਂ ਲੱਗਦਾ
ਦੋ ਚਾਰ ਪੰਜ ਚੌਦਾਂ ਥੈਲਿਆਂ ਦਾ ਘਾਣਾ ਪਾਤਾ। ਚੌਦਾਂ ਵਿੱਚੋਂ ਸਾਢੇ ਤਿੰਨ ਖੋਲੀ ਚ ਸਾਢੇ ਦਸ ਥੈਲੇ ਪੈ ਗਏ ਸੁੱਖੇ।
ਹੈ ਕਿੱਥੇ?
ਸਾਢੇ ਦਸ। ਆਹ ਹਾਂ, ਬਹੁਤ ਸਮਾਨ ਪੈ ਗਿਆ।
ਉਰੇ ਉਰੇ ਹਾਂ, ਨਹੀਂ ਮੋਟਾ ਵੀ ਪਿਆ।
ਚੱਲ ਲੱਗ ਜਾਣਾ ਪਤਾ ਮੋਟੇ ਪਤਲੇ ਦਾ ਤਾਂ।
ਚੱਕਰ ਆ ਗਿਆ ਸਾਲਾ ਮੋਟੇ ਮੋਟੇ ਖਿੱਚ ਗਿਆ। ਚੱਕਰ ਆ
ਉਹ ਇੰਨੀ ਥੱਲੇ ਤੇ ਕਾਹਨੂੰ ਖਿੱਚਦਾ ਦੇਵਰਾਜ? ਹਾਂ, ਕੁੰਡਾ ਖੋ ਗਿਆ ਵਿੱਚ, ਕੋਈ ਨਹੀਂ ਲੱਭਿਆ ਉਹ। ਮਿਸਤਰੀ ਕੁੰਡੇ ਕੱਢਦੀ।
ਨਹੀਂ, ਕੁੰਡੇ ਦਾ ਕੱਢ ਦਾਂਗੇ ਬਾਈ। ਮੈਨੂੰ ਇਹ ਚੱਕਰ ਆ ਗਿਆ ਤਾਂ ਮੈਨੂੰ ਇਹ ਹੋਰ ਆਇਆ।
ਤੈਨੂੰ ਇਹ ਚੱਕਰ ਆ ਗਿਆ ਦਾ ਯਾ ਤੇਰੇ। ਡੇਢ ਵੱਜ ਗਿਆ, ਰੋਟੀ ਦੀ ਭੁੱਖ ਲੱਗਿਆ ਜੀ। ਚੱਕਰ ਤਾਂ ਆਉਣਾ ਹੀ ਆ ਮਿਸਤਰੀ, ਬਾਬੇ ਦਾ ਚੱਕਰ ਤਾਂ ਆਉਣਾ ਹੀ ਆ। ਡੇਢ ਵੱਜ ਗਿਆ। ਚੱਲ ਕੋਈ ਨਹੀਂ, ਅੱਧਾ ਘੰਟਾ ਲੇਟ ਲੱਗ ਜਿਓ। ਵਧੀਆ ਲੱਗਣ ਲੱਗ ਗਿਆ ਹੁਣ। ਚੀਜ਼ ਧੋ ਹੋ ਜੇ ਕਰੂ ਉਰੇ ਖੜਾ ਕੇ। ਹਾਂ ਦੇਵਰਾ ਕੁੰਡੇ ਕੱਢਦੇ, ਮਿਸਤਰੀ ਨੇ ਤਾਂ ਵਿੱਚੇ ਦੱਬ ਦੇਣੇ। ਗੁੱਸੇ ਹੋਏ ਵੀ ਨੇ ਹੁਣ, ਇਹਨੂੰ ਚੱਕਰ ਆਉਂਦੇ ਆ। ਇਹਨੂੰ ਕੁਝ ਨਹੀਂ ਦੇਖਦਾ ਹੁਣ।
ਮੁੰਡੇ ਬਚਾਇਓ ਭਾਈ ਆਪਣੇ ਕੁੰਡੇ। ਉਹ ਬਾਹਰ ਨਿਕਾਲ ਬਾ ਹੁਣ ਨਾ ਪਾਇਓ, ਮਾਰਨਾ ਪਾਇਓ ਯਾਰ।
ਪਾਲਾ ਇੱਕ ਅੱਧਾ ਦਸ ਲਾ।
ਨਹੀਂ ਭਾਈ, ਤੇ ਕੱਢੋਗੇ ਤੇ ਆਪ ਕੱਢਣਾ ਪੈਣਾ। ਉਹ ਪਾਇਓ ਨਾ, ਪਾਇਓ ਨਾ, ਪਾਇਓ ਨਾ।
ਕੱਢਣਾ ਕਾਤੇ ਆ? ਹੈ ਨਹੀਂ ਉਰੇ ਆ, ਖਾਲੀ ਪਿਆ।
ਨਾ ਨਾ, ਆ ਖਿੱਚੋ ਨਾ, ਬਹੁਤ ਮਾਲ ਹੈ। ਕੰਧ 'ਤੇ ਰੱਖ ਦੋ ਇੱਥੇ, ਕੋਈ ਨਾ ਦੇਖ ਕੇ ਪਾ ਲੂੰਗੇ।
ਚੱਲ ਪੂਰੀਆਂ ਦਾ ਬਣਾਤਾ ਮਾਲ। ਸਰ ਜਾਣਾ ਦੋ ਗੱਲ
ਅੱਛਾ, ਦੋ ਦਾ ਕੱਢ ਲਿਆ, ਦੋ ਬੋਰੀਆਂ ਦਾ ਕੱਢ ਲਿਆ।
ਹੈ। ਹਾਂ, ਦੋ ਦਾ ਹੋ ਗਿਆ ਇਹ।
ਠੀਕ ਆ,
ਸਰ ਜਾਣਾ ਇਹਨਾਂ, ਕਿਉਂਕਿ ਪਹਿਲਾਂ ਵੀ ਪਿਆ ਤਾਂ ਥੋੜਾ ਜਿਹਾ।
ਠੀਕ ਆ, ਠੀਕ ਆ।
ਬਾਈ ਇੱਥੇ ਹੀ ਨਿਬੇੜ ਦੇਣਾ ਜਿਹੜਾ ਹੈਗਾ।
ਹਾਂ
ਇਹਦੇ ਚ ਰੇਤਾ ਜ਼ਿਆਦਾ ਪਾਇਆ ਬਾਪਾ ਨੇ।
ਨਾ ਚੱਲ ਭਾਈ, ਵਧੀਆ ਹੈ।
ਹੈ ਹਾਂ।
ਔਰ ਇਹ ਵੀ ਗੱਲ
ਉਹ ਚੱਲਦਾ ਜਾਣਾ, ਉਹ ਨਹੀਂ ਪਕੜਨਾ ਹੋਈ ਹੋਏ ਸੁੱਖੇ। ਹੁਣ ਬਾਰਾਂ ਦਸ ਲਏ ਰੇਤੇ 'ਚ
ਨਹੀਂ, ਬਾਰਾਂ ਉਂਗਲੀ ਆਪਾਂ ਉਹਦੇ ਪਾਉਣੇ ਆ।
ਹੈ
ਬਾਹਰੋਂ ਵੀ ਜਗ੍ਹਾ ਕੋਈ ਨਹੀਂ ਜਾਂਦਾ।
ਉਹ ਨੇਰੂ ਵਜਨ ਪਕੜੇ ਉੱਤੇ।
ਨਾ, ਨੇਰੂ ਤਾਂ ਨਹੀਂ ਪਾਉਣਾ
ਟਾਈਮ ਤਾਂ ਇਹਦੇ ਕੋਲ ਵੀ ਲੱਗਿਆ ਜਾਣੀ ਹੈ, ਇਹਦੇ ਕੋਲ ਵੀ।
ਨਾ ਬਾਹਰ ਨਹੀਂ ਬਾਬੇ, ਟਾਇਲ ਲੱਗਣੇ ਅੰਦਰ ਵਾਸਤੇ ਹੀ ਲਾਇਆ ਇਹ ਟਾਇਲ ਨੂੰ।
ਕਿਧਰ ਜਾਣਾ ਬਈ?
ਟਾਈਮ ਤਾਂ ਸਾਰੇ ਪਾਸੇ ਲੱਗਣੀ ਬਾਹਰ।
ਬਾਹਰ ਆਪਾਂ ਇੱਥੇ ਲੈ ਹੈ ਬਾਬਾ ਦੇ ਨਾਲ ਸਰੀ ਲਾਈ ਜਾਂਦਾ।
ਬਾਬੇ ਬਾਹਰ ਤਿਲਕ ਹੀ ਨਾ ਪੈਰ ਉਹਦੇ ਤੋਂ।
ਉਹ ਲੱਗਣੀ ਲੱਗਣੀ ਸ਼ਾਂਤੀ ਆ
ਉਹ ਬਾਬੇ ਬਾਹਰ ਤਿਲਕਣ ਦਾ ਜ਼ਿਆਦਾ ਡਰ ਆ,
ਇੰਨੀ ਕੁ ਰਹਿ ਜਾਣੀ ਜਗ੍ਹਾ, ਕਹਿੰਦਾ ਇੱਥੇ ਲਾਏ ਦੋ ਯਾਰ, ਦੋ ਲੱਗਣੇ ਚਾਰ।
ਹਟਦਾ ਨਹੀਂ ਬਾਬਾ। ਲੱਗੂਗੀ ਹੈ ਸੱਤ ਵਚਨ ਭਾਈ ਤੇਰੇ ਬਾਬੇ।
ਬਈ ਮੈਂ ਇੱਧਰ ਪੈ ਗਿਆ, ਠੀਕ ਆ, ਖੋਲੀ 'ਚ ਵੀ ਪੈ ਗਿਆ, ਉਧਰ ਲੱਗੇ ਵੇ, ਉਧਰ ਲੱਗੇ ਵੇ ਆ।
ਹਾਂ ਹਾਂ।
ਦੇਖ ਲਓ, ਕੋਈ ਕਮੀ ਪੇਸ਼ੀ ਤਾਂ ਨਹੀਂ?
ਹੈ।
ਮੈਂ ਕੋਈ ਕਮੀ ਪੇਸ਼ੀ ਤਾਂ ਨਹੀਂ?
ਨਹੀਂ ਨਹੀਂ, ਕੋਈ ਕਮੀ ਨਹੀਂ।
ਹਾਂ, ਦੱਸ ਦੋ।
ਬਸ ਠੀਕ ਆ।
ਠੀਕ ਆ। ਖੋਲੀ 'ਚ ਕਿੰਨੇ? ਮੈਨੂੰ ਲੱਗਦਾ ਖੋਲੀ 'ਚ ਸਾਢੇ ਚਾਰ ਥੈਲੇ ਪਏ ਆ ਤੇ ਇੱਥੇ ਪੈ ਗਏ ਸਾਢੇ ਨੌ ਥੈਲੇ ਆ। ਉੱਥੇ ਤਾਂ ਰਹਿਣ ਅੱਜ, ਜੇ ਉੱਥੇ ਵੀ ਪੈ ਜਾਂਦਾ ਫਿਰ ਸਰ ਕੰਮ ਲੋਟਦਾ
ਇੰਨਾ ਕਿੰਨਾ ਕਹਾ ਹੋਗਾ?
ਹੈ ਜੀ।
ਉਹ ਇੰਨਾ ਨਹੀਂ ਹੋਣਾ।
ਉਹ ਤਾਂ ਹੈ, ਹੁਣ ਰਹਿ ਗਿਆ ਉਹ ਤਾਂ।
ਹਾਂ, ਕੱਲ ਨੂੰ ਪਰਸੋਂ।
ਕੱਲੂ ਪਰਸੋਂ ਨੂੰ, ਕੱਲੂ ਮਿੱਟੀ ਤਾਂ ਸਿੱਟਣੀ ਆ ਉਰੇ ਹੋਰ, ਪਰਸੋਂ ਨੂੰ ਸਹੀ।
ਲਓ ਜੀ, ਉੱਧਰ ਤਾਂ ਨਵੇੜਤਾ ਫਰਸ਼ ਦਾ ਸਾਰਾ ਹੀ,
ਹਾਂਜੀ,
ਬਾਕੀ ਹੁਣ ਰੱਖ ਰੱਖ ਕਿਆ ਬਣਦਾ।
ਉਹ ਪਰਾਂ ਹੋ ਗਿਆ।
ਬਾਬਾ ਕਹਿੰਦਾ ਟਾਇਲ ਲਾਓ ਬਾਬੇ। ਬਾਕੀ
ਟੈਲ ਹੈ ਨਹੀਂ ਉਹ ਜੀ ਸਾਰੀ ਤਰ੍ਹਾਂ ਦੀ ਨਾ
ਮਿਸਤਰੀ ਕਹਿੰਦਾ ਉਰੇ ਨੇਰੂ ਪਾਉਣਾ ਹੁਣ,
ਪਾ ਦਿੰਦੇ ਆ
ਇੱਥੇ।
ਆਹ ਤੇ ਟੋਏ ਟੱਪੇ ਜੇ।
ਢਾਲ ਬਣਾ ਕੇ ਐਨ ਚੰਗੀ ਤਰ੍ਹਾਂ,
ਠੀਕ ਹੈ,
ਬਸ ਤਿਲਕਣ ਨਾ ਬਹੁਤੀ ਰੱਖੀ
ਮੈਸਾਂ ਦਾ ਫਿਰ ਉਹ ਹੈ ਨਾ।
ਹੈ। ਹਾਂ, ਬਹੁਤਾ ਸਾਫ਼ ਨਾ ਕਰਿਓ।
ਪਾਪਾ ਲੈਣਾ ਮਾਫ ਨਹੀਂ ਇਹਦੇ।
ਹਾਂ ਹਾਂ ਬਾਬੇ, ਆ ਉਹਦੇ ਲੱਭਿਆ ਕੱਪ ਵੀ।
ਲੱਭ ਗਿਆ ਜੀ, ਲੱਭ ਗਿਆ ਕੱਪ, ਬਾਬਾ ਜੀ ਲੱਭ ਲਿਆ ਏ।
ਓਏ ਆਪੇ ਰੱਖ ਦਿੰਦਾ, ਆਪੇ ਲੱਭੀ ਜਾਂਦਾ ਹੈਗਾ। ਆਇਆ ਦਿਨ ਲੰਘ ਜਾਂਦਾ।
ਉਹ ਉੱਥੇ ਰੱਖਿਆ ਮੈਂ ਥੋੜੀ ਰੱਖਿਆ ਉਹਦਾ, ਉਹ ਉੱਥੇ ਦਿੱਤਾ ਤਾ
ਬਾਬੇ ਦੇਖ ਲੈ, ਕਹਿੰਦਾ ਆਪੇ ਰੱਖ ਦਿੰਦਾ, ਆਪੇ ਲੱਭੀ ਜਾਂਦਾ, ਇੱਕ ਨਹੀਂ ਦਿਨ ਕੱਢ ਦਿੰਦਾ ਸਾਰਾ ਹੀ। ਦੇਖ ਲੈ, ਟਿਚਰਾਂ ਕਰਦਾ।
ਕੰਮ ਲੈ ਕੇ ਇੱਕ ਨੇ ਬਾਅਦ ਜੁੱਤੀਆਂ ਮਾਰਨੀਆਂ ਹੁੰਦੇ ਬੁੜਿਆਂ ਦੇ।
ਹਾਂ, ਇਹੀ ਕੰਮ ਆ ਬਾਬੇ, ਦੇਖ ਲੈ।
ਬੁੜਾ ਬੈਠਾ ਖੋਂ ਖੋਂ ਕਰੀ ਜਾਂਦਾ, ਬੁੜਾ ਮਰਦਾ। ਮੈਂ ਕੰਮ ਹੁੰਦਾ ਜੇ ਜਾਂ ਪੈਸੇ ਆਉਂਦੇ ਜਦ ਬੁੜੇ ਮਿੱਠੇ ਲੱਗਦੇ, ਕਹਿੰਦੇ ਹਾਂ ਕੰਮ ਵਧੀਆ ਬੁੜਾ।
ਬਾਬੇ ਕੋ ਪੈਨਸ਼ਨ ਆਏ,
ਹਾਂ
ਬੜਾਪਾ।
ਬੁਢਾਪਾ ਨਹੀਂ ਊਂ ਵੀ ਵੀਹ ਤੀਹ ਹਜ਼ਾਰ ਰੁਪਈਆ ਦੇਵਰਾ। ਸਹੀ ਰੋੜੇ ਇੱਧਰ ਰੱਖ ਲੈਣੇ ਤੇ ਚੱਲ ਫੇ ਸਾਫ ਕਾਹਨੂੰ ਕਰਾਏ ਤੇ ਜੇ ਖਰਾਬ ਤੇ ਇਹ ਉਕਣੀ ਬਜਰੀ ਕੁੱਟ ਦੇਣੀ ਸੀ ਖਰਾਬਾਂ ਦੀ, ਤੇ ਖਰਾਬ ਦੀ ਉਕਣੀ ਬਜਰੀ ਕੁੱਟ ਦੇਣੀ ਸੀ।
ਚਲੋ ਕਿਤੇ ਨਹੀਂ,
ਮੈਂ ਖਰਾਬ ਦੀ ਉਕਣੀ ਬਜਰੀ ਕੁੱਟ ਦੇਣੀ ਸੀ।
ਲੜ ਪੈਣਾ ਉਹਨੇ ਜੇ ਆਪਾਂ ਨੇ ਕਹਿਤਾ ਕੰਮ ਜ਼ਰੂਰ ਠੀਕ।
ਬਹੁਤ ਲੜਦੀ ਬਾਬੇ ਉਹ, ਇੰਨਾ ਬੋਲਦੀ ਹੈ,
ਬਾਬਾ ਜੀ ਦੇਖਦੇ ਹੋ ਆ, ਮੈਂ ਬਾਬਾ ਜੀ ਦੇਖਦੇ ਹੋ ਉਰੇ।
ਕਈ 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 ਕਰੀ ਜਾਂਦੀ ਹੈ।
ਬਹੁਤ ਤੇਜ਼ ਆ।
ਲਿਆ ਦੁਨੀਆ ਲੱਗੀਆਂ ਤੇ ਦੋਵੇਂ ਕਦੇ ਨਹੀਂ ਮੁੱਲਦੀਆਂ ਜੀ ਇੱਕ।
ਹਾਂ ਕਰਨਾ ਬਾਬੇ ਦਾ ਸੌਦਾ ਫੋਨ ਦਾ ਦੋ ਹਜ਼ਾਰ ਦਾ
ਇਹ ਮੈਂ ਸੌਦਾ ਹੀ ਨਹੀਂ ਮੁੱਕਦਾ ਪਰਸੋਂ ਦਾ, ਫੋਨ ਦਾ ਹੀ ਆ ਪਾਇਆ ਹੋਇਆ।
ਹੈ।
ਜੇ ਹੋਰ ਕੋਈ ਦਊਗਾ ਅਗਲਾ ਗੱਲ ਪਊਗਾ।
ਹਾਂ ਬਾਬੇ
ਗੱਲ ਤਾਂ ਸਹੀ ਕਹੀ ਆ।
ਮੋਬਾਈਲ ਲੈ ਕੇ ਦੇ ਮੈਨੂੰ ਉੱਥੇ ਜਾ, ਉੱਥੇ ਲੜ ਜਾਂਦੀ ਨਹੀਂ, ਡਰਦੀ ਮਾਰੀ ਕੰਮ ਕਰਨੇ ਦੀ ਮਾਰੀ ਇੱਥੇ ਫਿਰਦੀ ਹੈ। ਇੱਕ ਮੋਬਾਈਲ ਲੈ ਕੇ ਦੇ, ਇੱਕ ਚੰਡੀਗੜ੍ਹ ਰੋਡ ਤੇ ਕੋਠੀ ਪਾ ਕੇ ਨੇ।
ਆ ਜ਼ੋਰ ਪਾ, ਦੋ ਕੁ ਦਿਨ ਜ਼ੋਰ ਪਾ ਪੂਰਾ ਹਫਤੇ ਲੈ ਕੇ ਤੂੰ।
ਬਾਈ ਇਹਦੇ ਤੇ ਨੇਰੂ ਪਾ ਕੇ ਰੜਕਾ ਫੇਰ ਦੇਣਾ ਹੁਣ ਜੀ।
ਦੇਖਦੇ ਆ ਕਿਆ ਕਰਦਾ, ਤੇਰੇ ਸਾਹਮਣੇ ਹੀ ਆ।
ਹਾਂਜੀ, ਨਾਲ ਹੀ ਰਹਿ ਗਈ ਹੁਣ ਬਾਪਾ ਹੀ ਹੈ ਨਾ,
ਨਾਲੀਆਂ ਬਣਾਤੀ ਉਹ ਗਾਹਾਂ ਰਹਿ ਗਈ,
ਅੱਗੇ ਰਹਿ ਗਈ ਨਾ।
ਉਹ ਕੱਲ੍ਹ ਨੂੰ ਬਣਾ ਦੂੰਗੇ।
ਬਸ ਠੀਕ ਹੈ।
ਹੁਣ ਪੱਟੀ ਵੀ ਨਹੀਂ ਦੀ ਨਹੀਂ ਵੈਸੇ ਬਜਰੀ ਉੱਥੇ ਪੈ ਜਾਣੀ ਸੀ ਉਹ,
ਹੂੰ
ਜੇ ਪੱਟੀ ਵੀ ਹੁੰਦੀ।
ਹੂੰ ਤਾਂ ਹੈ।
ਚੱਲ ਕੋਈ ਨੀ।
ਓਕੇ।
ਲਓ ਜੀ, ਸਭ ਕਾਹੀ ਤਾਂ ਨਿਬੜ ਗਿਆ, ਰੱਬ ਦੀ ਕਿਰਪਾ ਨਾਲ ਸੋਹਣਾ ਤੇ ਟਾਈਮ ਸਿਰ ਅੱਜ। ਇੱਧਰ ਫਰਸ਼, ਇਹ ਫਰਸ਼ ਪਾਤਾ, ਉਧਰ ਪਾਤਾ, ਉਹ ਮਸ਼ੀਨ ਧੋ ਧੂਤੀ ਛੱਡੇ ਆਈਏ। ਹੁਣ ਕੱਲ੍ਹ ਨੂੰ ਵਾਰੀ ਇਹਦੀ, ਜਿਹਦੇ ਵਿੱਚ ਬਾਪੂ ਕਹਿੰਦਾ ਫਰਸ਼ ਪਾ, ਮੈਂ ਕਹਿੰਦਾ ਵੀ ਫਰਸ਼ ਕਾਹਨੂੰ ਪਾਉਣਾ ਏ, ਵੀ ਇੱਟੇ ਲਾ ਦਿੰਦੇ ਆ, ਪਈ ਆ ਟਾਇਲ ਇੱਟ ਬਹੁਤ, ਦੂਈ ਇੱਟ ਪਈ ਆ ਵੀ। ਉਹ ਕਹਿੰਦਾ ਪਿੱਛੇ ਪਿੱਛੇ ਫਰਸ਼ ਪਾ ਦੇ ਉੱਧਰ। ਮੈਂ ਕਿਹਾ ਵੀ ਉਨੀ ਕੁ ਜਗ੍ਹਾ ਫਰਸ਼ ਪਾ ਲੈਂਦੇ ਜਿੰਨੀ ਜਗ੍ਹਾ ਢੋਰ ਰੱਖਣੇ ਆ। ਦੇਵਰਾਜ ਰੇੜਾ ਖਿਲਾ ਦੇ, ਆਹ ਰੇੜਾ ਖਿਲਾ ਦੇ, ਮਸ਼ੀਨ ਪਵਾ ਦੇ, ਸੀਮੈਂਟ ਵਾਲੀ ਗੱਡੀ ਇੱਧਰ ਲਿਆਓ। ਹੈਂ ਕਿਆ ਜਾਂ ਬਾੜੇ 'ਚ ਖੋਲਿਆ ਪੈਣਾ ਜਾ ਆਹੋ ਵੀ ਕੱਲ੍ਹ ਨੂੰ ਇੱਥੇ ਫੇਰ ਤੰਗ ਕਰਨਾ ਇਹਨੇ ਆਪਾਂ ਨੂੰ ਸਵੇਰੇ। ਬਾਕੀ ਫੇਰ ਮੈਂ ਕਿਹਾ ਜੇ ਪੰਗਾ ਲੈ ਲਿਆ ਫੇਰ ਬਜਰੀ ਘਟ ਜਾਣੀ, ਜੇ ਫਰਸ਼ ਪਾਉਣ ਦਾ ਰੇਤਾ ਦਾ ਜਾਂ ਸੋਹਣਾ ਬਜਰੀ ਘਟਦੀ ਜਾਂਦੀ ਆ। ਬਜਰੀ ਹੁਣ ਅੰਦਰ ਕਾਂਸਾਂ ਨੂੰ ਵੀ ਚਾਹੀਦੀ ਆ, ਹਲੇ ਹੋਰ ਕੰਮ ਨੂੰ ਵੀ ਚਾਹੀਦੀ ਆ। ਮੈਂ ਕਿਹਾ ਇਹਦੇ ਨਾਲੋਂ ਬਈ ਚੱਲ ਦੇਖਦੇ ਆ ਕਿਆ ਬਣਦਾ ਸਲਾਹ, ਬਈ ਇੱਟਾਂ ਲਾਈਏ ਕਿ ਬਜਰੀ ਵਾਲਾ ਫਰਸ਼। ਬਜਰੀ ਵਾਲਾ ਫਰਸ਼ ਪਾਉਣਾ ਤਾਂ ਹੈਗਾ ਛੋਟਾ ਜਿਹਾ ਉੱਥੇ ਉਹਦੇ ਵਾਸਤੇ, ਜਿੱਥੇ ਢੋਲ ਢੂਲ ਰੱਖਣੇ ਆ, ਰੇਹ ਰੂ ਰੱਖਣਾ ਖੂੰਜੇ ਜੇ ਵਿੱਚ, ਫਿਰ ਚੂਹੇ ਖੱਡਾਂ ਨਹੀਂ ਕੱਢਦੇ, ਨਹੀਂ ਚੂਹੇ ਖੱਡਾਂ ਕੱਢ ਦਿੰਦੇ ਤੇ ਪਿਛਲੀ ਵਾਰੀ। ਚਲੋ ਬਾਕੀ ਦੇਖਦੇ ਆ ਜੀ ਕੱਲ੍ਹ ਨੂੰ ਕਿਆ ਬਣਦਾ। ਇਹਨੇ ਮੋਟਰ ਕਿ ਨਹੀਂ ਜਾ ਕੇ ਆਈਏ, ਪਹਿਲਾਂ ਮਸ਼ੀਨ ਛੱਡੇ ਆਈਏ, ਫਿਰ ਮੋਟਰ ਕਿ ਨਹੀਂ ਜਾਂਦੇ ਆ। ਇਸ ਵਾਰ ਤਾਂ ਇੰਨਾ ਪੰਗਾ ਹੋ ਗਿਆ ਜੀ, ਹਲਦੀ ਵੀ ਨਹੀਂ ਪੱਟ ਹੋਈ, ਦੁਬਾਰਾ ਫੁੱਟਿਆ ਜੀ। ਮੈਂ ਕਿਹਾ ਵੀ ਹੁਣ ਕਾਹਨੂੰ ਖਰਾਬ ਕਰਨੀ ਆ, ਸਾਫ਼ ਕਰਤੀ ਤੀ, ਇੱਕ ਨਹੀਂ ਰੱਖ ਲਈ, ਉਹ ਮਿੱਟੀ ਚੜਾ ਦਾਂਗੇ। ਹੋਈ ਵੀ ਵਧੀਆ ਤੀ ਐ ਨਾ, ਇਹ ਤਾਂ ਬਾਹਰੇ ਪਈ ਇੱਕ ਪੱਟਤੀ ਹੋਣੀ, ਸਾਫ਼ ਕਰਦੇ ਨੇ, ਪਰ ਵਧੀਆ ਫੁੱਟੀ ਵੀ ਆ ਫੇਰ ਬਹੁਤ ਐ ਨਾ। ਮੈਂ ਚਲੋ ਰੱਖ ਲਓ ਹੁਣ, ਕਰਨੀ ਵੀ ਕਿਆ ਏ, ਖਰਾਬ ਵੀ ਨਹੀਂ ਕਰਨੀ ਹੈਗੀ ਹੁਣ, ਜਿਹੜੀ ਹੋਇਆ ਹੀ ਗਾਹਾਂ ਨੂੰ ਦੁੱਗਣੀ ਹੋ ਜੂ, ਆਹੀ ਆ ਹੁਣ। ਚਲੋ ਬਾਕੀ ਉਧਰ ਦੇਖਦੇ ਆ ਗੰਨਾ ਦੂਆ ਹੁਣ।
ਲਓ ਜੀ, ਇਹ ਆਪਣਾ ਛੋਲਿਆਂ ਵਾਲਾ ਗੰਨਾ, ਪਰ ਹੈ ਤਾਂ ਮਾੜਾ ਇਹ ਦੂਏ ਨਾਲੋਂ ਬਹੁਤ। ਬਿਜਾਈ 'ਚ ਵੀ ਫਰਕ ਤਾਂ, ਪਰ ਹੁਣ ਜਿਹੜਾ ਹੈਗਾ ਫੁੱਟ ਰਿਹਾ ਥੱਲੇ ਤੇ ਦੋ ਦੋ ਚਾਰ ਚਾਰ ਡੱਕੇ ਐਨ। ਉਹਨੂੰ ਹੁਣ ਪਾਣੀ ਲਾਉਂਦੇ ਆ, ਫਿਰ ਇਹਦੀ ਗੜਾਈ ਕਰਾਉਂਦੇ ਆ ਇੱਕ, ਨਾਲੇ ਫਿਰ ਇਹਦੀ ਵੀ ਜਿਹੜੀ ਮੇਨ ਆ ਉਹ ਤਲਾਵਾਂਗੇ। ਜਿਹੜੀ ਇਹ ਮੇਨ ਆ ਨਾ ਗਰੋਥ ਵਾਲੀ, ਇਹ ਐਂ ਤਲਾਵਾਂਗੇ ਸਾਰੀ ਉਹ। ਫਿਰ ਦੇਖਦੇ ਆ ਕਿਆ ਕਹਿੰਦਾ ਇਹ। ਮੇਨ ਜੜ ਤੋੜ ਕੇ ਵੀ ਜਿਹੜੀ ਵਧੇ ਨਾ ਉੱਪਰ ਨੂੰ, ਥੱਲੇ ਨੂੰ ਫੁੱਟੇ। ਫੁੱਟਿਆ ਵਾ ਤਾਂ ਵਧੀਆ ਹਲੇ, ਪਰ ਹੈ ਸਿੱਧਾ ਹੀ ਆ। ਚਲੋ ਕੋਈ ਨਹੀਂ, ਛੋਲੇ ਵੀ ਹੋ ਗਏ, ਫਿਰ ਫਸਲ ਵੀ ਵਿੱਚ। ਹੁਣ ਇਹ ਜਗਦੀਪ ਵਾਲਾ ਆਪਣਾ ਜਿਹੜਾ ਉੱਧਰਲਾ ਕੱਤਕੀ ਆ, ਇਹਦੇ ਨਾਲੋਂ ਪੰਦਰਾਂ ਨਾ ਵੀਹ ਕੁ ਦਿਨ ਪਹਿਲਾਂ, ਵੀਹ ਦਿਨ ਵਿੱਚ ਇਹ ਗੰਨੇ ਦਾ ਇੰਨਾ ਫਰਕ ਪੈ ਗਿਆ ਉਸ ਟਾਈਮ ਜੰਮ ਦਾ, ਕਿਉਂਕਿ ਜਰਮੀਨੇਸ਼ਨ ਨਹੀਂ ਹੋਈ, ਠੰਡ ਪੈਣ ਲੱਗ ਗਈ ਸੀ ਉਸ ਤੋਂ ਬਾਅਦ। ਚਲੋ ਬਾਕੀ ਦੇਖਦੇ ਆ, ਜਿਹੜਾ ਦਾਣਾ ਪਾਣੀ ਆ ਫੁੱਟ ਤਾਂ ਵਧੀਆ ਰਿਹਾ, ਗੁੜ ਵਾਸਤੇ ਤਾਂ ਹੋਊਗਾ ਜੀ।